ਅੱਜ 2024 ਚੱਲ ਰਿਹਾ ਏ, ਜਿੱਥੇ ਚੰਦ ਤੇ ਜਾਣ ਦੀ ਗੱਲਾਂ ਹੋ ਰਹੀਆਂ ਏ, ਉੱਥੇ ਹੀ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ, ਕਈ ਪਿੰਡਾਂ ਦੇ ਵਿੱਚ ਲੋਕ ਮੁੱਢਲੀ ਜ਼ਰੂਰਤਾਂ ਨੂੰ ਤਰਸੇ ਹੋਏ ਨੇ। ਸੋ ਇਸ ਵੇਲੇ ਮੌਜੂਦ ਹੈ ਜੀ ਮੋਹਾਲੀ ਜ਼ਿਲ੍ਹੇ ਦੇ ਪਿੰਡ ਦੱਲੂਆ ਖੱਦਰੀ ਵਿਖੇ, ਜਿੱਥੇ ਕਿ ਲੋਕ ਪਾਣੀ ਨੂੰ ਤਰਸੇ ਹੋਏ, ਕਈ ਕਈ ਦਿਨਾਂ ਤੋਂ ਜੋ ਇਸ ਪਿੰਡ ਦੇ ਵਿੱਚ ਪਾਣੀ ਨਹੀਂ ਆਉਂਦਾ, ਜਿਸ ਦੇ ਨਾਲ ਇਹਨਾਂ ਦੀ ਮੁੱਢਲੀ ਜ਼ਰੂਰਤਾਂ ਦੇ ਵਿੱਚ ਬੜੀ ਦਿੱਕਤ ਹੁੰਦੀ ਹੈ। ਸੋ ਗੱਲਬਾਤ ਕਰਦੇ ਆ। ਮਾਤਾ ਜੀ, ਕਿੰਨੇ ਕੁ ਦਿਨ ਹੋ ਗਏ ਜੋ ਜਿਹੜਾ ਪਾਣੀ ਇੱਥੇ ਆ ਨਹੀਂ ਰਿਹਾ ਜੀ?
ਭਾਈ, 5 ਸਾਲ ਹੀ ਹੋ ਚੱਲੇ, ਤਰਸਦੇ ਹੀ ਹੈ। ਨਾ ਕਿਸੇ ਦੀ ਬਾਲਟੀ ਭਰ ਗਈ ਤਾਂ ਘੜਾ ਖਾਲੀ ਰਹਿ ਗਿਆ, ਘੜਾ।
ਨੂੰ ਬੜੀ ਦਿੱਕਤਾਂ ਦਾ ਜੋ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਅੱਗੇ ਗਰਮੀ ਦਾ ਜੋ ਸਮਾਂ ਵੀ ਆ ਗਿਆ ਹੈ, ਗਰਮੀ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰਤ ਪਾਣੀ ਦੀ ਪੈਂਦੀ ਹੈ। ਸੋ ਪਿੰਡ ਦੇ ਜੋ ਬਜ਼ੁਰਗ, ਨੌਜਵਾਨ ਸਾਰੇ ਇੱਥੇ ਇਕੱਠੇ ਹੋਏ ਨੇ, ਸੋ ਗੱਲਬਾਤ ਵੀ ਕਰਦੇ ਹਾਂ। ਬਾਬਾ ਜੀ, ਕਿੰਨਾ ਸਮਾਂ ਹੋ ਗਿਆ ਜੀ ਜਿਹੜਾ ਇੱਥੇ ਪਾਣੀ ਪਹੁੰਚਿਆ ਨਹੀਂ ਹੈ ਜੀ?
ਇੱਥੇ ਤਾਂ ਜੀ ਬਹੁਤ ਦੇਰ ਹੋ ਗਈ, ਤਕਰੀਬਨ 2 ਸਾਲ ਤੇ ਚੱਲ ਰਿਹਾ ਕੰਮ ਇਹ। ਕੋਈ ਪਾਣੀ ਬਾਰੇ ਨਹੀਂ ਸੁਣਵਾਈ ਹੋ ਰਹੀ, ਕੋਈ ਨਾ ਸੁਣਦਾ। ਆਹ ਸਰਪੰਚ ਸਾਡੇ ਨਾਲ ਤੇ ਆਗੂ ਬੰਦੇ, ਅਸੀਂ ਚੰਡੀਗੜ੍ਹ ਕੋਠੀ 'ਚ ਗਏ, ਉੱਥੇ ਐਮਐਲਏ ਸਾਹਿਬ ਤਾਂ ਮਿਲੀ ਨਹੀਂ, ਉਹਦਾ ਡੈਡੀ ਮਿਲਿਆ, ਉਹਦੇ ਨਾਲ ਗੱਲਬਾਤ ਕਰੀ ਸਾਰੀ। ਸਰਪੰਚ ਨੇ ਦੱਸੀ ਵੀ ਸਾਡੇ ਬੋਰ ਹੋਣਾ ਗਾ, ਵੀ ਬੋਰ ਕਰਾਓ। ਉੱਥੇ ਹੀ ਬੰਦੇ ਬੈਠੇ, ਪੀਏ ਬੈਠੇ ਤੇ ਨੋਟ ਕਰ ਰਹੇ ਤੇ, ਕਿਸੇ ਨੇ ਹੁਣ ਤੱਕ ਸੁਣਵਾਈ ਨਹੀਂ ਸਾਡੇ ਘਰ।
ਸੋ ਪਿੰਡ ਦੇ ਸਰਪੰਚ ਸਾਹਿਬ ਵੀ ਸਾਡੇ ਨਾਲ ਹੈ। ਸਰਪੰਚ, ਤੁਸੀਂ, ਮੰਤਰੀ ਸਾਹਿਬ ਇੱਥੇ ਪਹੁੰਚੇ, ਤੁਸੀਂ ਉਹਨਾਂ ਦੇ ਨਾਲ ਗੱਲ ਨਹੀਂ ਕੀਤੀ ਹੈ ਪਾਣੀ ਦੀ?
ਉਹ ਅਸੀਂ ਨਾ ਜੀ ਮੀਟਿੰਗ ਤੇ ਹੀ ਇੱਥੇ ਮੇਨ ਮੁੱਦਾ ਅਸੀਂ ਪਾਣੀ ਦਾ ਹੀ ਰੱਖਿਆ। ਤੇ 15-20 ਦਿਨ ਹੋ ਗਏ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਮਤਲਬ ਆ ਤੁਹਾਡਾ ਕੰਮ ਸਿਰੇ ਚੜ੍ਹਾਉਂਗੇ। ਹੁਣ ਦੇਖਦੇ ਜੀ, ਮੈਂ ਬੁਲਾਇਆ ਵੀ ਹੈ ਉੱਥੇ ਨੂੰ, ਦੁਬਾਰਾ ਫੇਰ ਬੁਲਾਇਆ ਵੀ ਤੁਸੀਂ ਆ ਜਾਓ ਉੱਥੇ ਨੂੰ, ਅਸੀਂ ਤੁਹਾਡਾ ਮਸਲਾ ਹੱਲ ਕਰੂੰਗੇ, ਜ਼ਰੂਰੀ ਹੈ। ਇਹ ਗੱਲ ਉਹਨਾਂ ਨੇ ਵਿਸ਼ਵਾਸ ਤਾਂ ਦਵਾਇਆ ਜੀ, ਪਰ ਹੁਣ ਦੇਖਦੇ ਜੀ ਕਿਸ ਤਰ੍ਹਾਂ।
ਬਾਅਦ ਜੇਕਰ ਪਾਣੀ ਨਾ ਆਇਆ ਫਿਰ ਕੀ ਕਰੋਗੇ ਜੀ?
ਸਾਨੂੰ ਵਿਸ਼ਵਾਸ ਤਾਂ ਹੈ ਜੀ, ਹੁਣ ਦੇਖਦੇ ਜੀ, ਕਹਿੰਦੇ ਤੇ ਵੀ ਉਹ ਲਵਾ ਦੂੰਗੇ ਜੀ ਅਸੀਂ ਬੋਰ, ਵੀ ਕਰਵਾ ਕੇ ਦਊਂਗੇ ਤੁਹਾਨੂੰ। ਵੀ ਮੇਨ ਮੁੱਦਾ ਪਾਣੀ ਦਾ ਤੁਹਾਡਾ, ਅਸੀਂ ਹੋਰ ਕੋਈ ਮੰਗ ਨਹੀਂ ਜੀ ਕਿਸੇ ਤਰ੍ਹਾਂ ਦੀ ਵੀ ਰੱਖੀ। ਵੀ ਸਾਡਾ ਮੇਨ ਮੁੱਦਾ ਪਾਣੀ ਦੀ ਹੈ ਜੀ, ਪੀਣ ਵਾਲੇ ਪਾਣੀ ਦੀ ਬਹੁਤ ਦਿੱਕਤ ਹੈ। ਉਹਨਾਂ ਨੇ ਮੰਨੀ ਹੈ ਜੀ ਇਸ ਗੱਲ ਨੂੰ ਵੀ ਹਾਂ ਜੀ, ਅਸੀਂ ਕਰਾਉਂਗੇ, ਪਾਣੀ ਦਾ ਆਹ ਮਸਲਾ ਹੱਲ ਕਰੂੰਗੇ।
ਸੋ ਸਾਡੇ ਨਾਲ ਹੋਰ ਵੀ ਨੌਜਵਾਨ ਹੈ ਜੀ। ਜਿਹੜੀ ਆਹ ਪਾਣੀ ਦੀ ਦਿੱਕਤ ਹੈ, ਇਹ ਪਾਣੀ ਦੀ ਦਿੱਕਤ ਵਿੱਚ ਹੋਰ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਕਾਫੀ ਦਿੱਕਤ ਆਉਂਦੀ ਹੈ, ਨਹਾਉਣ ਦੇ ਵਿੱਚ, ਪੀਣ ਦੇ ਵਿੱਚ, ਖਾਣੇ ਦੇ ਵਿੱਚ ਵੀ ਪਾਣੀ ਯੂਜ਼ ਹੁੰਦਾ ਹੈ। ਤਾਂ ਫਿਰ ਕਿਸ ਤਰ੍ਹਾਂ ਸਾਰਦੇ ਤੁਸੀਂ?
ਸਾਰਨਾ ਕਿਆ, ਇਹ ਬਹੁਤ ਔਖਾ ਹੀ ਹੋਇਆ ਵਾ। ਪਾਣੀ ਸਵੇਰੇ ਪਹਿਲਾਂ ਉੱਠ ਕੇ ਸਵੇਰੇ ਪਾਣੀ ਨੂੰ ਜਾਣਾ ਪੈਂਦਾ, ਬਾਅਦ ਕੰਮ ਜਾਣਾ ਪੈਂਦਾ, ਫਿਰ ਦਿਹਾੜੀ ਆ ਕੇ ਬੰਦਾ ਥੱਕਿਆ ਆ ਕੇ ਸ਼ਾਮ ਨੂੰ ਫਿਰ ਪਾਣੀ ਦੀ ਟੈਨਸ਼ਨ ਲੱਗ ਜਾਂਦੀ। ਭੈਣ ਹੀ ਫਿਰ ਕਿੰਨੀ ਦੂਰ ਤੋਂ 2 ਕਿਲੋਮੀਟਰ, ਕਿਲੋਮੀਟਰ ਪਾਣੀ ਲਿਆਉਣਾ ਪੈਂਦਾ ਨੂੰ। ਵੋਟਾਂ ਟਾਈਮ ਆ ਜਾਂਦੇ ਸਰਕਾਰਾਂ। ਵੋਟਾਂ ਦਾ, ਵੋਟਾਂ ਪਵਾ ਲਈਆਂ, ਕੋਈ ਨਹੀਂ ਪੁੱਛਦਾ ਹੈਗਾ, ਤੂੰ ਕੌਣ, ਮੈਂ ਕੌਣ। ਸਾਡਾ ਤਾਂ ਬਹੁਤ ਔਖਾ ਹੈ ਪਾਣੀ ਬਿਨਾਂ ਹੋਇਆ ਬਾਈ। ਹੁਣ ਕਿਆ ਕਰੀਏ, ਕਿਹਨੂੰ ਜਾ ਕੇ ਕਿਹਦੇ ਮੂਹਰੇ ਹੱਥ ਅੱਡੀਏ ਅਸੀਂ ਜਾ ਕੇ? ਅਸੀਂ ਸਰਕਾਰਾਂ ਨੂੰ ਕਹੋਗੇ, ਆਪਣੀ ਅਪੀਲ ਕਰਦੇ, ਸਾਡੇ ਪਾਣੀ ਦਾ ਮਸਲਾ ਹੱਲ ਕੀਤਾ ਜਾਵੇ ਬਸ।
ਬਿਲਕੁਲ ਜੀ, ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ ਜੀ ਦੱਲੂਆ ਖੱਦਰੀ, ਜਿੱਥੇ ਕਿ ਹਾਲਾਤ ਬਣੇ ਨੇ, ਲੋਕ ਪਾਣੀ ਨੂੰ ਵੀ ਤਰਸੇ ਪਏ ਨੇ, ਕਿਉਂਕਿ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਹੈ, ਉਹ ਲੋਕਾਂ ਦੇ ਵਿੱਚ ਵਿਚਰ ਕੇ ਪਤਾ ਚੱਲਦੀ ਹੈ। ਸੋ ਦੇਖਦੇ ਆ ਕਦੋਂ ਤੱਕ ਇਹਨਾਂ ਦੀ ਜੋ ਜ਼ਰੂਰਤ ਹੈ, ਜੋ ਇਹਨਾਂ ਦੀ ਮੰਗ ਹੈ, ਪੂਰੀਆਂ ਹੁੰਦੀਆਂ ਇਹ ਹੈ। ਬਾਕੀ ਹੋਰ ਜੋ ਖਬਰਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ।